ਗੁਰੂ ਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਭਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪ ਭਾਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਛ ਕੰਮ ਕੀਤਾ ਸੋ ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਗੁਰੂ ਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਕਹਾਣੀ ਨੂੰ ਵੀ ਅਸੀਂ ਆਮ بار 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਟ੍ਰੈਸ਼ਨ ਦੀ ਕੋਸ਼ਿਸ਼ ਕੀਤੀ ਆ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬਹੁਤ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕੋ ਕਾਰਜਪਾ ਜਾਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਮੁਖੀ ਨੂੰ ਕੀਤਾ ਇਹਦੇ ਡਾਇਲੋਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਢੇਲੀ ਪੁਸ਼ਪੀਆਬੀ ਤੁਹਾਡਾ ਸਵਾਗਤ ਆ ਜੀ ਅਸੀਂ ਇਸ ਸਾਗਾ ਦੇ ਵਿੱਚ ਮੌਜੂਦ ਆ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੈਂਸ ਹੋ ਰਹੀ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਢੇਲੀ ਪੁਸ਼ਪੀਆਬੀ ਤੁਹਾਡਾ ਸਵਾਗਤ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਧੰਨਵਾਦ ਜੀ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫ਼ਰ ਅੱਜ ਕਹਿੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਣੀ ਆ ਕੀ ਕਹਿਣਾ ਚਾਹਾਂਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਬ ਭਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪ ਭਾਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਤ ਚ ਕੰਮ ਕੀਤਾ ਸੋ ਸਾਰੀ ਫਿਲਮ ਚ ਮੈਂ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਆਂ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚੇ ਨਾ ਜਾਏ ਉਹ ਇਹਦਾ ਮਿਊਜ਼ਿਕ ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹ ਉਹਨਾਂ ਮਿਊਜ਼ਿਕ ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਦੀਂਗ ਮਿਊਜ਼ਿਕ ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਹਕੋਟ ਵੇਖਣ ਜੇ ਅੱਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਸਲ ਵਿੱਚ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਥੋੜੇ-ਬੋਟੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਪਰ ਕਾਰਜਪਰ ਜੁਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਇਹੀ ਇਕੱਠੇ ਕੀਤੀ ਆ ਸੋ ਮੈਨੂੰ ਇੰਨਾ ਪਿਆਰ ਪੈ ਗਿਆ ਕਿ ਇਹਨਾਂ ਫਿਲਮਾਂ ਦਾ ਸਿਲਸਲਾ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸਪੀਰੀਅੰਸ ਲੱਗ ਗੁਰੂਵੀਰ ਦਾ ਕਿਉਂਕਿ ਦੇਖੋ ਤੁਸੀਂ ਪਹਿਲਾਂ ਵੀ ਬੜੀਆਂ ਬੜਾ ਐਕਸਪੀਰੀਅੰਸ ਕੀਤਾ ਬੜੀਆਂ ਫਿਲਮਾਂ 'ਚ ਕੰਮ ਕੀਤਾ ਰੀਅਲ ਸਟੋਰੀਆਂ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਦਰਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਮੈਨੇ ਲੋਕਾਂ ਦੇ ਦਿਮਾਗ 'ਚ ਆਈ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਹੀ ਆਪਣੇ ਮਤਲਬ ਇੱਕ ਮੰਚ ਘੜਿਆ ਹੁੰਦਾ ਵਾ ਕੀ ਕਹਿਣਾ ਚ ਬੇਕੋ ਜਿੰਦਗੀ ਚਾਰ ਚੀਜ਼ ਰਿਪੀਟ ਤੇ ਲੱਗ ਗਈ ਆਪਾਂ ਵੀ ਲੱਗੀ ਹੋਈਆਂ ਇਸ ਫਿਲਮ ਦੇ ਵਿੱਚ ਐਕਚੁਅਲੀ ਗੱਲ ਇਹ ਹੈ ਕਿ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ। ਥੈਂਕ ਯੂ ਬਾਈ ਜੀ। ਧੰਨਵਾਦ ਜੀ ਧੰਨਵਾਦ। ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ। ਕਹਾਣੀ ਨੂੰ ਵੀ ਅਸੀਂ ਆਮ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬਹੁਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕੋ ਕਾਰਜਪਾ ਜਾਣਾਂ ਤਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਮੁਖੀ ਨੂੰ ਕੀਤਾ ਇਹਦੇ ਡਾਇਲੋਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਦੇ ਤੇ ਚੜਦੇ ਪੰਜਾਬ ਦੀ ਗੱਲ ਆ ਸਸਕਾ ਜੀ ਮੈਂ ਭពਿੰਦਰ ਗਰੇਵਾ ਡੈਲੀ ਪੁਸ਼ਪੀਆਂ ਵੀ ਤੁਹਾਡਾ ਸਵਾਗਤ ਆ ਜੀ ਮੈਸੇ ਸਾਕਾ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਡੈਲੀ ਪੁਸ਼ਪੀ ਪੰਜਾਬੀ ਤੁਹਾਡਾ ਸਵਾਗਤ ਆ ਸਸਕਾ ਜੀ ਸਸਕਾ ਗਰੇਵਾ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫਰ ਅੱਜ ਕੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਣੀ ਆ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਪਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਤ ਚ ਕੰਮ ਕੀਤਾ ਸੋ ਸਾਰੀ ਫਿਲਮ ਚ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਆ ਬਾਰ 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਦੀਂਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਹਕੋਟ ਵੇਖਣ ਜੇ ਅੱਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਸਲ ਵਿੱਚ ਇਹ ਮੈਨੂੰ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਕੋਲ ਥੋੜੇ-ਬੋੜੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕਾਰਜਪਾਹ ਜਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਇਹੀ ਇਕੱਠਿਆਂ ਕੀਤੀ ਆ ਸੋ ਮਤਲਬ ਇੰਨਾ ਪਿਆਰ ਪੈ ਗਿਆ ਕਿ ਇਹਨਾਂ ਫਿਲਮਾਂ ਦਾ سلسلہ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸਪੀਰੀ ਤ ਬੜੀਆਂ ਫਿਲਮਾਂ 'ਚ ਕੰਮ ਕੀਤਾ ਹੈ ਰੀਅਲ ਸਟੋਰੀਆਂ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਦਰਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਮੈਣੇ ਲੋਕਾਂ ਦੇ ਦਿਮਾਗ 'ਚ ਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਹੀ ਆਪਣੇ ਮਤਲਬ ਇੱਕ ਮੰਚ 'ਤੇ ਕੜਿਆ ਹੁੰਦਾ ਵਾ ਕੀ ਕਹਿਣਾ ਚਾਹੂੰ ਵੇਖੋ ਜਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਸੌਰੀ ਵੇਖੋ ਜਿੰਦਗੀ ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਇਸ ਫਿਲਮ ਦੇ ਵਿੱਚ ਐਕਚੁਅਲੀ ਗੱ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ। ਥੈਂਕ ਯੂ ਬਾਈ ਜੀ। ਧੰਨਵਾਦ ਜੀ। ਧੰਨਵਾਦ। ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜਵੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ। ਕਹਾਣੀ ਨੂੰ ਵੀ ਅਸੀਂ ਆਮ بار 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬਹੁਤੇ ਫਰੈਂਡ ਸੀਗੇ ਪਹਿਲਾਂ ਅਸੀਂ ਗੱਲਬਾਤ ਹੁੰਦੀ ਸੀ ਕੋ ਕਾਰਜਪਾਜਣਾ ਤੋਂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖਿਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਸਸਕਾ ਜੀ ਮੈਂ ਭਪਿੰਦਰ ਗਰੇਵਾ ਡੈਲੀ ਪੁਸ਼ਪੀਆਂ ਵੀ ਤੁਹਾਡਾ ਸਵਾਗਤ ਹੈ ਜੀ ਮਿਸ ਸਾਕਾ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਡੈਲੀ ਪੁਸ਼ਪੀਆਂ ਵੀ ਤੁਹਾਡਾ ਸਵਾਗਤ ਹੈ ਸਸਕਾ ਜੀ ਸਸਕਾ ਗਰਵਾਲ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫਰ ਅੱਜ ਕਹਿੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਣੀ ਆ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਪਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਛ ਕੰਮ ਕੀਤਾ ਸੋ ਸਾਰੀ ਫਿਲਮ 'ਚ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ ਦਾ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਦੀਂਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਹਕੋਟ ਵੇਖਣ ਜੇ ਅਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਦਾ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਸਲਾਮੁਅਲੈਕ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਬਤੇ ਥੋੜੇ ਬਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਪਰ ਕਾਰਜਪਾਜਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਇਹੀ ਇਕੱਠਿਆਂ ਕੀਤੀ ਆ ਸੋ ਮਤਲਬ ਇੰਨਾ ਪਿਆਰ ਪੈ ਗਿਆ ਕਿ ਉਹਨਾਂ ਫਿਲਮਾਂ ਦਾ سلسلہ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸਪੀਰੀਅੰਸ ਲੱਗ ਗੁਰੂਵੀਰ ਦਾ ਕਿਉਂਕਿ ਦੇਖੋ ਤੁਸੀਂ ਪਹਿਲਾਂ ਵੀ ਬੜੀਆਂ ਬੜਾ ਐਕਸਪੀਰੀਅੰਸ ਕੀਤਾ ਬੜੀਆਂ ਫਿਲਮਾਂ ਚ ਕੰਮ ਕੀਤਾ ਰੀਅਲ ਸਟੋਰੀਆਂ ਦੇ ਵਿੱਚ ਜ ਕਿਉਂ ਇਸ ਥੀਏਟਰ ਤੱਕ ਕੌਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਨੂੰ ਮਿਲਣੇ ਲੋਕਾਂ ਦੇ ਦਿਮਾਗ 'ਚ ਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਆਪਣੇ ਮਤਲਬ ਇੱਕ ਮੰਚ 'ਤੇ ਕੜਿਆ ਹੁੰਦਾ ਵਾ ਕੀ ਕਹਿਣਾ ਚਾਹੁੰਦੇ ਵੇਖੋ ਜਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਸੌਰੀ ਵੇਖੋ ਜਿੰਦਗੀ ਚਾਰਚ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਇਸ ਫਿਲਮ ਦੇ ਵਿੱਚ ਐਕਚੁਅਲੀ ਗੱਲ ਇਹ ਆ ਕਿ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਦੇ ਤੇ ਚੜਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ ਥੈਂਕ ਯੂ ਬਾਈ ਜੀ ਧੰਨਵਾਦ ਜੀ ਧੰਨਵਾਦ ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਕਹਾਣੀ ਨੂੰ ਵੀ ਅਸੀਂ ਆਮ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬੋਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕੋ ਕਾਰਜ ਪਾ ਜੁਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲੋ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੋਗਸ ਬਹੁਤ ਵਧੀਆ ਲਿਖਿਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਸਸਿਕਾ ਜੀ ਮੈਂ ਭពਿੰਦਰ ਗਰੇਵਾ ਡੈਲੀ ਪੁਸ਼ਪੀ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਮੈਸੇ ਸਾਕਾ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਡੈਲੀ ਪੁਸ਼ਪੀ ਪੰਜਾਬੀ ਤੁਹਾਡਾ ਸਵਾਗਤ ਹੈ ਸਸਿਕਾ ਜੀ ਸਸਿਕਾ ਗਰਵਾਲ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫਰ ਅੱਜ ਕਹਿੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਣੀ ਆ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਭਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਤ ਚ ਕੰਮ ਕੀਤਾ ਸੋ ਸਾਰੀ ਫਿਲਮ ਚ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਬਾਰ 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਦੀਂਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਹਕੋਟ ਵੇਖਣ ਜੇ ਅੱਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਸਲ ਵਿੱਚ ਇਹ ਮੈਨੂੰ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਕੋਲ ਥੋੜੇ-ਬੋੜੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕਾਰਜ-ਪਾਜਾ ਨਾਲ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਇਹੀ ਇਕੱਠਿਆਂ ਕੀਤੀ ਆ ਸੋ ਮੈਨੂੰ ਇੰਨਾ ਪਿਆਰ ਪੈ ਗਿਆ ਕਿ ਹੁਣ ਫਿਲਮਾਂ ਦਾ ਸਿਲਸਲਾ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸਪੀਰੀਅੰਸ ਲੱਗ ਗੁਰੂਵੀਰ ਦਾ ਕਿਉਂਕਿ ਦੇਖੋ ਤੁਸੀਂ ਪਹਿਲਾਂ ਵੀ ਬੜੀਆਂ ਬੜਾ ਐਕਸਪੀਰੀਅੰਸ ਕੀਤਾ ਬੜੀਆਂ ਫਿਲਮਾਂ 'ਚ ਕੰਮ ਕੀਤਾ ਰੀਅਲ ਸਟੋਰੀਆਂ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਦਰਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਕੌਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਮੈਣੇ ਲੋਕਾਂ ਦੇ ਦਿਮਾਗ 'ਚ ਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਹੀ ਆਪਣੇ ਮਤਲਬ ਇੱਕ ਮੰਚ 'ਤੇ ਕੜਿਆ ਹੁੰਦਾ ਵਾ ਕੀ ਕ ਬੇਕਿ ਜ਼ਿੰਦਗੀ ਚਾਰ ਚੀਰ ਰਿਪੀਟ ਤੇ ਲੱਗ ਗਈ ਆਪਾਂ ਵੀ ਲੱਗੇ ਹੋਏ ਆ ਇਸ ਫਿਲਮ ਦੇ ਵਿੱਚ ਐਕਚੁਅਲੀ ਗੱਲ ਇਹ ਹੈ ਕਿ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੇ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ। ਥੈਂਕ ਯੂ ਬਾਈ ਜੀ। ਧੰਨਵਾਦ ਜੀ ਧੰਨਵਾਦ। ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜਵੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ। ਕਹਾਣੀ ਨੂੰ ਵੀ ਅਸੀਂ ਆਮ بار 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥਾ ਥੋੜੇ ਬੋਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕੋ ਕਾਰਜਪਾਜਾ ਨਾਲ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖਿਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਸਸਕਾ ਜੀ ਮੈਂ ਭពਿੰਦਰ ਗਰੇਵਾ ਡੈਲੀ ਪੁਸ਼ਪੀਆਂ ਵੀ ਤੁਹਾਡਾ ਸਵਾਗਤ ਹੈ ਜੀ ਮਿਸ ਸਾਕਾ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੋ ਟੀਓਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਡੈਲੀ ਪੁਸ਼ਪੀਆਂ ਵੀ ਤੁਹਾਡਾ ਸਵਾਗਤ ਹੈ ਸਸਕਾ ਜੀ ਸਸਕਾ ਗਰਵਾਲ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫਰ ਅੱਜ ਕਹਿੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਣੀ ਆ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਪਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਤ ਚ ਕੰਮ ਕੀਤਾ ਸੋ ਸਾਰੀ ਫਿਲਮ ਚ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਬਾਰ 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਤੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ ਦਾ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਦੀਂਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਕੋਟ ਵੇਖਣ ਨੂੰ ਜੇ ਅਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਸੀ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਮਸਲੇਮ ਅਲੈਕੂਮ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਬਤੇ ਥੋੜੇ ਬੋਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਪਰ ਕਾਰਜਪਾਹ ਜਨਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਇਹੀ ਇਕੱਠੇ ਕੀਤੀ ਆ ਸੋ ਮਤਲਬ ਇੰਨਾ ਪਿਆਰ ਪੈ ਗਿਆ ਕਿ ਹੁਣ ਫਿਲਮਾਂ ਦਾ ਸਿਲਸਲਾ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸਪੀਰੀਅੰਸ ਲਾਇ ਗੁਰੂਵੀਰ ਨਾਲ ਕਿਉਂਕਿ ਦੇਖੋ ਤੁਸੀਂ ਪ ਪਾ ਗੱਲ ਕੀਤੀ ਜਾਵੇ ਦਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਮੈਨੇ ਲੋਕਾਂ ਦੇ ਦਿਮਾਗ 'ਚ ਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਆਪਣੇ ਮਤਲਬ ਇੱਕ ਮੰਚ ਘੜਿਆ ਹੁੰਦਾ ਵਾ ਕੀ ਕਹਿਣਾ ਚਾਹੂੰ ਵੇਖੋ ਜਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਸੌਰੀ ਵੀਕੋਜ਼ ਜਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਇਸ ਫਿਲਮ ਦੇ ਵਿੱਚ ਐਕਚੁਅਲੀ ਗੱਲ ਇਹ ਆ ਕਿ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ ਥੈਂਕ ਯੂ ਭਾਈ ਜੀ ਧੰਨਵਾਦ ਜੀ ਧੰਨਵਾਦ ਬਹੁਤ ਵਧੀਆ ਲਾਈਕ ਲੱਗਾ ਫਿਲਮ ਵਿੱਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ